ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਹੈ ਜੀ, ਸਾਰਿਆਂ ਲਈ ਖੁਸ਼ੀਆਂ ਤੇ ਉਮੀਦਾਂ ਲੈ ਕੇ ਆਵੇ। ਪਰਮਾਤਮਾ ਸਾਰਿਆਂ ਦਾ ਦਿਨ ਵਧੀਆ ਚੜ੍ਹੇ ਤੇ ਸਾਰੇ ਖੁਸ਼ ਰਹੋ। ਲਓ ਜੀ, ਆਪਾਂ ਅੱਜ ਦੀ ਜਿਹੜੀ ਕੁਲੈਕਸ਼ਨ ਹੈਗੀ, ਸਾਰੀਆਂ ਲੇਟੈਸਟ ਕੁਲੈਕਸ਼ਨ, ਜੋ ਉਹੀ ਕੁਲੈਕਸ਼ਨ ਡੇਲੀ ਦੀ ਡੇਲੀ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਜਿਹੜੀ ਕੁਲੈਕਸ਼ਨ ਤੁਸੀਂ ਹਜੇ ਤੱਕ ਨਹੀਂ ਦੇਖੀ ਹੈਗੀ। ਜੋ ਵੀ ਨਿਊ ਲਾਂਚ ਹੁੰਦਾ, ਉਹੀ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਭੈਣਾਂ ਨੂੰ ਸੋਹਣੇ ਸੋਹਣੇ ਸੂਟ ਤੇ ਸੋਹਣੇ ਸੋਹਣੇ ਕਲਰ ਪਵਾਉਂਦੇ ਰਹਾਂਗੇ। ਐਦਾਂ ਦੀਆਂ ਚੀਜ਼ਾਂ ਜੋ ਲੇਟੈਸਟ ਨੇ, ਉਹ ਤੁਹਾਨੂੰ ਸਿਰਫ ਆਪਾਂ ਪ੍ਰੋਵਾਈਡ ਕਰਾਂਗੇ। ਜਲਦੀ ਤੋਂ ਜਲਦੀ ਆਉਣਗੀਆਂ ਮਾਰਕੀਟ ਦੇ ਵਿੱਚ, ਬਾਅਦ 'ਚ ਪਹਿਲਾਂ ਤੁਸੀਂ ਪਾ ਲਓਗੇ। ਲਓ ਜੀ, ਸਟੱਫ ਵੀ ਕਲਾਸੀ ਹੋਊਗਾ, ਪ੍ਰਿੰਟ ਵੀ ਕਲਾਸੀ ਹੋਣਗੇ ਤੇ ਕਲਰ ਵੀ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਸੌਫਟ ਤੇ ਸੋਹਣੇ ਸੂਟ ਲੈ ਕੇ ਆਏ ਆ ਤੁਹਾਡੇ ਲਈ, ਬਹੁਤ ਪਿਆਰੇ। ਜਲਦੀ ਵੀਡੀਓ ਇਸ ਲਈ ਬਣਾਉਣ ਲੱਗ ਗਏ ਕਿਉਂਕਿ ਦਿਨ ਛੋਟੇ ਨੇਗੇ, ਬੱਚਿਆਂ ਨੂੰ ਸਕੂਲ ਤੋਰਨਾ ਹੁੰਦਾ, ਜਦੋਂ ਉੱਠ ਜਾਂਦੇ ਨੇਗੇ ਉਹਨਾਂ ਲਈ ਖਾਣਾ ਬਣਾਉਣਾ ਸਾਰਾ ਆਪਾਂ ਨੂੰ ਕਰਨਾ ਹੁੰਦਾ ਹੈਗਾ। ਬਾਅਦ 'ਚ ਚਲੋ ਖਾਣਾ ਵਗੈਰਾ ਇਹ ਚੀਜ਼ਾਂ ਤਾਂ ਆਪਾਂ ਖੁਦ ਕਰਦੇ ਆਂਗੇ, ਬਣਾਉਂਦੇ ਹਾਂ, ਬੱਚਿਆਂ ਨੂੰ ਭੇਜਦੇ ਹਾਂ, ਫਿਰ ਟਾਈਮ ਲੱਗ ਜਾਂਦਾ ਹੈਗਾ। ਇਸ ਕਰਕੇ ਮੈਂ ਜਲਦੀ ਉੱਠ ਜਾਂਦੀ ਹਾਂ, ਐਕਸਰਸਾਈਜ਼ ਵਗੈਰਾ ਕਰਕੇ ਤੁਹਾਡੇ ਲਈ ਵੀਡੀਓ ਅਪਲੋਡ ਕਰ ਦਿੰਦੀ ਹਾਂ ਵੀ ਐਨੇ ਭੈਣਾਂ ਦੇਖ ਲੈਣ, ਅਤੇ ਫਿਰ ਮੈਂ ਲੇਟ ਫਰੀ ਹੁੰਦੀ ਹਾਂ। ਲਓ ਜੀ, ਬਹੁਤ ਪਿਆਰੇ ਜਿਹੇ ਸੂਟ ਨੇਗੇ, ਬਹੁਤ ਜ਼ਿਆਦਾ ਯੂਨੀਕ ਜਿਹੀਆਂ ਚੀਜ਼ਾਂ ਨੇ। ਪ੍ਰਿੰਟ ਚੈੱਕ ਕਰੋ। ਇਹ ਚੀਜ਼ਾਂ ਤੁਸੀਂ ਸਭ ਤੋਂ ਪਹਿਲਾਂ ਦੇਖੋ, ਸਟੱਫ ਦੀ ਫੋਇਲਿੰਗ ਦੇਖੋ। ਇਹ ਨਹੀਂ ਹੋਊਗਾ ਕਿ ਖੜਿਆ ਖੜਿਆ ਸਟੱਫ ਹੈ ਜਾਂ ਕੋਈ ਚੁੱਭਣ ਵਾਲਾ ਸਟੱਫ ਹੈਗਾ। ਪ੍ਰਿੰਟ ਚੈੱਕ ਕਰੋ, ਪ੍ਰਿੰਟ ਤੇ ਕਲਰ ਲਾਜਵਾਬ ਲੈ ਕੇ ਆਏ ਆ। ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਕਾਫੀ ਪ੍ਰਿੰਟ ਨੇ, ਕਾਫੀ ਡਿਜ਼ਾਈਨ ਨੇ ਇਹਨਾਂ ਦੇ ਵਿੱਚ ਜਿਹੜੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਅਤੇ ਦੂਜੀ ਗੱਲ ਇਹ ਹੈ ਕਿ ਆਪਾਂ ਕਾਫੀ ਕੁਆਂਟੀਟੀ ਦੇ, ਤੁਹਾਡਾ ਜਿਵੇਂ ਪਿਆਰ ਮਿਲ ਰਿਹਾ ਆਪਾਂ ਨੂੰ ਬਹੁਤ ਜ਼ਿਆਦਾ, ਤੁਹਾਡੇ ਪਿਆਰ ਨਾਲ ਆਪਾਂ ਜੋ ਡੀਲਿੰਗ ਜ਼ਿਆਦਾ ਕਰ ਰਹੇ ਹੈਗੇ ਅਤੇ ਡੀਲਿੰਗ ਜ਼ਿਆਦਾ ਹੋ ਰਹੀ ਹੈ, ਤਾਂ ਆਪਾਂ ਨੂੰ ਪ੍ਰਾਈਜ਼ ਵੀ ਜੈਨੂਅਨ ਮਿਲ ਰਹੇ ਨੇਗੇ। ਜੇ ਸਾਨੂੰ ਜੈਨੂਅਨ ਪ੍ਰਾਈਜ਼ ਮਿਲ ਰਹੇ ਨੇਗੇ ਤਾਂ ਤੁਹਾਨੂੰ ਵੀ ਜੈਨੂਅਨ ਹੀ ਦੇਵਾਂਗੇ। ਲਓ ਜੀ, ਸਟੱਫ ਦੇਖੋ ਅਤੇ ਇਹਨਾਂ ਦੇ ਉੱਤੇ ਤੁਸੀਂ ਹੈਂਡ ਵਰਕ ਕਰਵਾ ਕੇ, ਆਰੀ ਵਰਕ ਕਰਵਾ ਕੇ, ਮਸ਼ੀਨ ਵਰਕ, ਪੈਚ ਵਰਕ ਕੁਛ ਵੀ ਕਰਵਾ ਕੇ ਜਾਂ ਫਿਰ ਐਜ਼ it is ਪਾ ਸਕਦੇ ਹੋ, ਜੇ ਤੁਸੀਂ ਵਰਕ ਤੋਂ ਕੁਛ ਹਟ ਕੇ ਪਾਉਣਾ ਚਾਹੁੰਦੇ ਹੋਗੇ, ਕਿਉਂਕਿ ਹੁਣ ਇਹ ਚੀਜ਼ਾਂ ਦਾ ਟਰੈਂਡ ਹੈਗਾ ਬਹੁਤ ਜ਼ਿਆਦਾ। ਹੌਚ ਪੌਚ ਚੀਜ਼ਾਂ ਗਈਆਂ, ਟਰੈਂਡਿੰਗ ਦੇ ਅਕੋਰਡਿੰਗ ਬਹੁਤ ਜ਼ਿਆਦਾ। ਪੰਚਮ ਸਿਲਕ, ਪੰਚਮ ਪਿਓਰ, ਪੰਚਮ ਵਿਸਕੋਸ, ਬਿਲਕੁਲ ਐਸਕੇ ਦੀ, ਬਿਲਕੁਲ ਪਿਓਰ ਪੰਚਮ ਸਿਲਕ ਦੇ ਸੂਟ ਰਹਿਣਗੇ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ ਅਤੇ ਵੀਡੀਓ ਨਾਲ ਬਣੇ ਰਹੋ। ਮੈਂ ਰੇਟ ਵੀ ਦੱਸਾਂਗੀ ਤੁਹਾਨੂੰ, ਰੇਟ ਵੀ ਤੁਹਾਨੂੰ ਦੱਸਾਂਗੇ ਆਪਾਂ। ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ, ਬਹੁਤ ਪਿਆਰੇ ਸੂਟ ਨੇ ਜੀ।
ਬਾ ਕਮਾਲ, ਮੈਨੂੰ ਪਰਸਨਲੀ ਦੇਖੋ ਜੀ ਬਹੁਤ ਸੋਹਣੇ ਲੱਗੇ ਨੇਗੇ ਇਹਨਾਂ ਦੇ ਪ੍ਰਿੰਟ, ਕਲਰ। ਇਹਨਾਂ 'ਤੇ ਹਲਕੀ ਫੁਲਕੀ ਐਮਬੋਡਰੀ ਕਰਵਾ ਕੇ ਆਪਾਂ ਮੈਰਿਜ 'ਤੇ ਆਰਾਮ ਨਾਲ ਪਾ ਸਕਦੇ ਹੈਗੇ। ਐਦਾਂ ਦੀਆਂ ਚੀਜ਼ਾਂ ਕਿਸੇ ਦੇ ਨਹੀਂ ਹੋਣਗੀਆਂ ਜੋ ਚੀਜ਼ਾਂ ਆਪਾਂ ਪਾਵਾਂਗੇ। ਕਲਰ ਪ੍ਰਿੰਟ ਚੈੱਕ ਕਰੀ ਚੱਲਿਓ। ਫਸਟ ਕਲਰ ਫਿਰੋਜ਼ੀ ਆ ਗਿਆ, ਫਿਰ ਉਸ ਤੋਂ ਬਾਅਦ ਆ ਗਿਆ ਬੜਾ ਪਿਆਰਾ ਜਿਹਾ ਸ਼ੇਡ ਹੈਗਾ ਇਹ ਵੀ, ਤੇ ਬਹੁਤ ਸੋਹਣਾ ਜਿਹਾ ਸ਼ੇਡ ਹੈ, ਰਸਟ ਦੀ ਟੋਨਿੰਗ ਦੇ ਰਿਹਾ ਹੈਗਾ ਬਟ। ਫਿਰ ਅਨੀਅਨ ਪਿੰਕ ਦੇਖੋ, ਉਸ ਤੋਂ ਬਾਅਦ ਆ ਗਿਆ ਰਸਟ, ਇਹ ਥੋੜਾ ਪੀਚ, ਡਾਰਕ ਪੀਚ ਜਿਹਾ ਕਹਿ ਸਕਦੇ ਹਾਂਗੇ ਰਸਟ। ਇਹ ਵਾਲਾ ਆ ਗਿਆ ਪ੍ਰੋਪਰ ਰਸਟ, ਔਰੇਂਜ ਰਸਟ ਹੈਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਦੇਖੋ ਜੀ। ਉਸ ਤੋਂ ਬਾਅਦ ਆ ਗਿਆ ਜੀ ਮਹਿੰਦੀ ਕਲਰ। ਮਹਿੰਦੀ ਕਲਰ ਵੀ ਲੈ ਆਈ ਤੁਹਾਡੇ ਲਈ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਬਹੁਤ ਹੀ ਪਿਆਰੀਆਂ ਚੀਜ਼ਾਂ ਨੇ। ਜਿਵੇਂ ਤੁਸੀਂ ਕਿਸੇ ਨੇ ਜਾਗੋ ਲਈ ਬਣਵਾਉਣਾ ਹੈਗਾ, ਮਹਿੰਦੀ ਲਈ ਬਣਵਾਉਣਾ ਹੈਗਾ, ਹਲਦੀ ਲਈ ਬਣਵਾਉਣਾ ਹੈਗਾ ਅਤੇ ਅਖੰਡ ਪਾਠ ਸਾਹਿਬ ਲਈ ਬਣਵਾਉਣਾ ਹੈਗਾ, ਪਾਠ 'ਤੇ ਜਾਣਾ ਹੈਗਾ, ਕਿਸੇ ਵੀ, ਮੈਂ ਕਹਿੰਦੀ ਹਾਂ ਜੀ ਕਿਤੇ ਵੀ ਤੁਸੀਂ ਪਾਉਂਗੇ ਤੇ ਗੱਲਾਂ ਹੀ ਹੋਣਗੀਆਂ। ਦੇਖੋ ਮਹਿੰਦੀ ਕਲਰ ਹੈ, ਬਹੁਤ ਸੋਹਣਾ, ਬਹੁਤ ਪਿਆਰੇ ਜਿਹੇ ਪ੍ਰਿੰਟ ਨੇਗੇ, ਬਹੁਤ ਸੋਹਣੇ ਯੂਨੀਕ ਜਿਹੀਆਂ। ਦੇਖੋ ਇਹ ਮੈਂ ਤੁਹਾਡੇ ਲਈ ਹਲਦੀ ਲਈ ਲੈ ਆਈ, ਇਹ ਤੁਹਾਡੇ ਲਈ ਮਹਿੰਦੀ ਲਈ ਵੀ ਆ ਗਿਆ, ਮਹਿੰਦੀ ਲਈ ਵੀ ਆ ਗਿਆ ਇਹ ਮਸਟਰਡ ਸ਼ੇਡ। ਬਹੁਤ ਹੀ ਪਿਆਰੀਆਂ ਜਿਹੀਆਂ ਚੀਜ਼ਾਂ ਤੇ ਬਹੁਤ ਹੀ ਯੂਨੀਕ ਜਿਹੇ ਕਲਰ। ਤੇ ਉਸ ਤੋਂ ਬਾਅਦ ਆ ਗਿਆ ਜੀ ਲਾਈਲਕ ਪਰਪਲ ਸ਼ੇਡ ਵੀ ਬਹੁਤ ਸੋਹਣਾ ਆਏਗਾ। ਸਾਰੇ ਕਲਰ ਐਦਾਂ ਦੇ ਇਹਨਾਂ ਨੇ ਕੱਢੇ ਨੇ ਨਾ ਇਸ ਵਾਰ, ਬਸ ਬਾ ਕਮਾਲ ਦੀਆਂ ਚੀਜ਼ਾਂ ਬਣਾਤੀਆਂ। ਐਦਾਂ ਦੀਆਂ ਚੀਜ਼ਾਂ ਤੁਸੀਂ ਪਹਿਲਾਂ ਵੇਅਰ ਕਰੋਗੇ, ਬਾਅਦ 'ਚ ਭੈਣਾਂ ਹੋਰ ਕਰਨਗੀਆਂ ਆਂਢਣਾ ਗੁਆਂਢਣਾ। ਲਓ ਜੀ, ਇਹ ਥੋੜ੍ਹਾ ਜਿਹਾ ਗ੍ਰੀਨ, ਉਹ ਮਹਿੰਦੀ ਟੋਨ 'ਤੇ ਹੈ, ਇਹ ਮਹਿੰਦੀ ਹੈ ਤੇ ਇਹ ਗ੍ਰੀਨ। ਲਓ ਜੀ, ਚੈੱਕ ਕਰੀ ਚਲੋ ਕਿੰਨੇ ਕੁ ਕਲਰ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਦੇਖੋ ਬਹੁਤ ਪਿਆਰੇ ਕਲਰ ਨੇ। ਉਸ ਤੋਂ ਬਾਅਦ ਆ ਗਿਆ ਜੀ ਰਸਟ ਸ਼ੇਡ। ਰਸਟ ਦੇ ਵਿੱਚ ਇਹ ਪ੍ਰਿੰਟ ਡਿਜ਼ਾਈਨਿੰਗ ਹੋਰ ਹੈਗੀ, ਰਸਟ ਦੇ ਵਿੱਚ ਇਹ ਡਿਜ਼ਾਈਨਿੰਗ ਹੋਰ ਹੈ, ਡਿਜ਼ਾਈਨਿੰਗਾਂ ਦਾ ਫਰਕ ਹੈ। ਤੇ ਗ੍ਰੀਨ ਫਰੋਜ਼ੀ ਦੇ ਵਿੱਚ ਵੀ ਡਿਜ਼ਾਈਨਿੰਗ ਚੇਂਜ ਆ ਗਈ ਤੇ ਮਸਟਰਡ ਯੈਲੋ ਦੇ ਵਿੱਚ ਵੀ ਡਿਜ਼ਾਈਨਿੰਗ ਚੇਂਜ ਆ ਗਈ। ਇਸ ਡਿਜ਼ਾਈਨ ਦੇ ਤਿੰਨ ਕਲਰ ਹੈਗੇ ਨੇਗੇ ਆਪਣੇ ਕੋਲ, ਇਸ ਡਿਜ਼ਾਈਨ ਦੇ ਚਾਰ ਕਲਰ ਹੈਗੇ ਨੇਗੇ, ਇਸ ਡਿਜ਼ਾਈਨ ਦੇ ਵੀ ਤਿੰਨ ਚਾਰ ਕਲਰ ਹੈਗੇ ਨੇ। ਦੇਖੋ ਕਲਰ ਪ੍ਰਿੰਟ ਤੁਸੀਂ ਚੈੱਕ ਕਰੋਗੇ, ਡਿਜ਼ਾਈਨਿੰਗ ਤੁਸੀਂ ਸਿਲੈਕਟ ਕਰੋਗੇ ਆਪਣੇ ਲਈ, ਤੇ ਮੇਰਾ ਕੰਮ ਹੈ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਉਣੀਆਂ ਤੇ ਤੁਸੀਂ ਸਿਲੈਕਟ ਕਰਨਾ ਕਿਹੜਾ ਕਲਰ ਪਾਉਣਾ, ਕਿਹੜੀਆਂ ਚੀਜ਼ਾਂ ਪਾਉਣੀਆਂ ਨੇ। ਤੇ ਬਹੁਤ ਜ਼ਿਆਦਾ ਸੋਹਣੇ ਇਹਨਾਂ ਨੂੰ ਸਟੀਚਿੰਗ ਦੇ ਵਿੱਚ ਤੁਸੀਂ ਐਦਾਂ ਬਣਾਓਗੇ, ਇਹਨਾਂ 'ਤੇ ਕਾਟਨ ਦੀ ਲੈਸ ਨਾ ਲਗਵਾਇਓ, ਕਿਉਂਕਿ ਇਹ ਸਿੰਥੈਟਿਕ ਸਟੱਫ ਹੈ, ਵਧੀਆ ਸਟੱਫ ਹੈ, ਪਾਰਟੀ ਵੀਅਰ ਹੈ। ਇਹਨਾਂ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ, ਜੇ ਤੁਸੀਂ ਸਿਰਫ ਲੇਸਿਸ ਨਾਲ ਡਿਜ਼ਾਈਨ ਕਰੋਗੇ, ਗੋਲਡਨ ਕਲਰ ਦੀ ਲੇਸ ਲਗਵਾ ਕੇ ਤੇ ਪੋਟਲੀ ਬਟਨ ਕਢਵਾ ਲਿਓ, ਹਲਕੀ ਫੁਲਕੀ ਐਮਬੋਡਰੀ ਬਾਟਮ ਦੇ ਉੱਤੇ ਕਰਵਾ ਲਿਓ ਜਾਂ ਫਿਰ ਪਲੇਨ ਬਣਵਾ ਲਿਓ, ਪਲਾਜ਼ੋ ਬਣਾਇਓ, ਸ਼ਰਾਰਾ, ਗਰਾਰਾ, ਸਟ੍ਰੇਟ ਬਾਟਮ, ਹੈਵੀ ਬਾਟਮ, ਢਾਈ ਢਾਈ ਦੀ ਕੱਟ ਰਹੂਗੀ ਜੀ। ਬਹੁਤ ਬਹੁਤ ਜ਼ਿਆਦਾ ਸੋਹਣੇ ਸਟੱਫ ਨੇਗੇ, ਬਹੁਤ ਹੀ ਪਿਆਰੇ ਜਿਹੇ ਯੂਨੀਕ ਜਿਹੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂਗੇ। ਅੱਗੇ ਅੱਗੇ ਦੇਖਿਓ ਜੀ, ਤੁਹਾਡਾ ਪਿਆਰ ਮਿਲਦਾ ਰਹੇ ਤਾਂ ਆਪਾਂ ਵੀ ਤੁਹਾਡੇ ਲਈ ਬੰਬ ਚੀਜ਼ਾਂ ਲੈ ਕੇ ਆਉਂਦੇ ਰਹਾਂਗੇ। ਬਹੁਤ ਜ਼ਿਆਦਾ ਵਧੀਆ ਚੀਜ਼ਾਂ ਨੇ ਜਿਹੜੀਆਂ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਤੇ ਤੁਸੀਂ ਬਸ ਪਾਉਣ ਵਾਲੇ ਬਣਿਓ ਫਟਾਫਟ। ਜਿੰਨਾ ਪਿਆਰ ਤੁਹਾਡਾ ਸਾਨੂੰ ਮਿਲ ਰਿਹਾ ਹੈਗਾ ਤੇ ਓਨਾ ਹੀ ਅਸੀਂ ਪਿੱਛੋਂ ਸਟੱਫ ਲੈ ਰਹੇ ਹਾਂਗੇ। ਜਿੰਨਾ ਮਾਲ ਚੱਕ ਰਹੇ ਹਾਂ, ਓਨਾ ਕੁ ਆਪਾਂ ਨੂੰ ਡਿਸਕਾਊਂਟ ਮਿਲ ਜਾਂਦਾ ਹੈਗਾ। ਦੇਖੋ ਜੀ, ਤੇ ਅੱਜ ਦੀ ਵੀਡੀਓ ਦਾ ਜਿਹੜਾ ਇਹ ਪ੍ਰਾਈਜ਼ ਰਹੂਗਾ ਸਿਰਫ ਤੇ ਸਿਰਫ 1595 ਰੁਪਏ। ਇਹਨਾਂ ਦਾ ਜਿਹੜਾ ਪ੍ਰਾਈਜ਼ ਹੈਗਾ with shipping in India, India the shipping ਵਿੱਚ ਇਨਕਲੂਡ ਕਰ ਦਿੱਤੀ ਹੈਗੀ ਆਪਾਂ ਨੇ। ਤੇ ਇਹ ਤੁਸੀਂ ਘਰ ਬੈਠੇ 1595 ਰੁਪਏ ਦੇ ਵਿੱਚ ਆਪਣਾ ਸੂਟ ਮੰਗਵਾ ਸਕਦੇ ਹੋ। ਉਹੀ ਸੂਟ ਨੇ ਜਿਹੜੇ ਆਪਾਂ 1700 ਤੇ ਸ਼ਿਪਿੰਗ ਐਕਸਟਰਾ ਲੈਂਦੇ ਸੀਗੇ। ਸੇਮ ਸਟੱਫ ਹੈਗਾ, ਬਟ ਆਪਾਂ ਨੇ ਮਾਲ ਕਾਫੀ ਚੱਕ ਲਿਆ ਇਹਨਾਂ ਦਾ, ਐਸਕੇ ਵਾਲਿਆਂ ਦਾ। ਹੋਰ ਵੀ ਬਹੁਤ ਦਿਖਾਵਾਂਗੇ ਚੀਜ਼ਾਂ ਤੁਹਾਨੂੰ, ਤਾਂ ਆਪਾਂ ਨੂੰ ਡਿਸਕਾਊਂਟ ਮਿਲਿਆ ਤੇ ਆਪਾਂ ਤੁਹਾਨੂੰ ਡਿਸਕਾਊਂਟ ਦੇ ਰਹੇ ਹਾਂਗੇ। ਸੇਮ ਪ੍ਰਾਈਜ਼ ਨਹੀਂ ਰੱਖਿਆ ਤੇ ਆਪਾਂ 1595 ਰੁਪਏ ਦੇ ਵਿੱਚ ਤੁਹਾਡੇ ਘਰ ਇਹ ਸੂਟ ਪਹੁੰਚਾ ਦਾਂਗੇ। ਤੇ ਕਲਰ ਤੁਸੀਂ ਸਿਲੈਕਟ ਕਰਿਓ, ਬਹੁਤ ਸੋਹਣੀਆਂ ਯੂਨੀਕ ਜਿਹੀਆਂ ਚੀਜ਼ਾਂ ਨੇ। ਲਓ ਜੀ, ਸਵੇਰੇ ਸਵੇਰੇ ਤੁਹਾਡੇ ਲਈ ਪਿਆਰੀਆਂ ਜਿਹੀਆਂ ਚੀਜ਼ਾਂ, ਬਹੁਤ ਸੋਹਣੀਆਂ ਜਿਹੀਆਂ ਚੀਜ਼ਾਂ ਲੈ ਕੇ ਆ ਚੁੱਕੇ ਹਾਂ। Thank you so much. ਪਰਮਾਤਮਾ ਸਾਰਿਆਂ ਦਾ ਦਿਨ ਚੜ੍ਹਦੀ ਕਲਾ ਵਿੱਚ ਰੱਖੇ। Thank you.